ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਮੈਂ ਦਸਮ ਦੀ ਬਾਣੀ ਦੀ ਵਿਧੀ ਬਾਰੇ ਗੱਲ ਕਰਨੀ ਚਾਹੁੰਦਾ ਕਿ ਜਿਹੜੀ ਦਸਮ ਦੀ ਬਾਣੀ ਦੀ ਵਿਧੀ ਆ, ਜਿਵੇਂ ਆਪਾਂ ਪਿੱਛੇ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਕਿ ਜਦੋਂ ਚੰਡੀ ਦੀ ਵਾਰ ਦੇ ਪਾਠ ਤੋਂ ਸ਼ੁਰੂ ਕਰ ਲਓ ਜਾਂ ਆਪਾਂ ਚੌਪਈ ਸਾਹਿਬ ਦੇ ਪਾਠ ਸ਼ੁਰੂ ਕਰ ਲਓ, ਪਰ ਕਰੋ ਸੰਪੂਰਨ। ਸੰਪੂਰਨ ਤੁਹਾਨੂੰ ਜਦੋਂ ਪਾਠ ਮਿਲੂਗਾ, ਬੁੱਢਾ ਦਲ ਦੇ ਗੁਟਕਾ ਸਾਹਿਬ ਦੇ ਵਿੱਚੋਂ ਮਿਲੂਗਾ, ਜਿਹੜਾ ਸਾਡੇ ਤੋਂ ਸਿੱਖ ਮਸ਼ੀਨਰੀਆਂ ਨੇ ਤੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਇਹਨਾਂ ਨੇ ਸਾਡੇ ਤੋਂ ਖੋਹ ਲਿਆ। ਸਾਨੂੰ ਸੰਪੂਰਨ ਪਾਠ ਨਹੀਂ ਮਿਲਦਾ, ਸਾਨੂੰ ਚੌਪਈ ਸਾਹਿਬ ਦਾ ਸੰਪੂਰਨ ਪਾਠ ਨਹੀਂ ਮਿਲਦਾ। ਜਦੋਂ ਤੁਸੀਂ ਸੰਪੂਰਨ ਪਾਠ ਕਰਨ ਲੱਗੇ ਤੇ ਦਸ਼ਮੇਸ਼ ਪਿਤਾ ਦੀ ਐਸੀ ਕਿਰਪਾ ਹੋ ਜਾਣੀ ਹੈ, ਚੜ੍ਹਦੀ ਕਲਾ ਹੋ ਜਾਣੀ ਹੈ। ਤੇ ਇਹਨਾਂ ਦੀ ਆਪਾਂ ਵਿਧੀ, ਇੱਕ ਹੀ ਵਿਧੀ ਪਾਵਾਂਗੇ ਦਸਮ ਦੀ ਬਾਣੀ ਦੀ, ਜਿਹੜੀ ਵਿਧੀ ਆ, ਅਸਲ ਵਿਧੀ, ਇਹਦੀ ਵਿਧੀ ਆ। ਜਿਵੇਂ ਹੁਣ ਇਹਦੀ ਤਾਕਤ ਬਾਰੇ ਦੱਸਾਂਗੇ ਤੇ ਵਿਧੀ ਬਾਰੇ ਦੱਸਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ, ਤੇ ਨਾਲ ਕਮੈਂਟ ਕਰਕੇ ਵੀ ਅੱਗੇ ਸ਼ੇਅਰ ਕਰਿਆ ਕਰੋ, ਦੱਸਿਆ ਕਰੋ, ਹਨਾ। ਦਸਮ ਦੀ ਬਾਣੀ ਦੀ ਨੌਲੇਜ ਅੱਗੇ ਸੰਗਤ ਨੂੰ ਆਵੇ, ਸੰਗਤ ਜੁੜੇ। ਆਦਿ ਦੀ ਬਾਣੀ ਬਾਰੇ ਆਪਾਂ ਅੱਗੇ ਗਿਆਨ, ਜਿਵੇਂ ਜਿਵੇਂ ਸਤਿਗੁਰੂ ਜੀ ਕਿਰਪਾ ਕਰਦੇ ਰਹਿਣਗੇ, ਆਪਾਂ ਗਿਆਨ ਸੰਗਤ ਨੂੰ ਦੱਸਦੇ ਰਵਾਂਗੇ ਵੀ ਕਿਵੇਂ ਚੱਲਣਾ, ਕਿਵੇਂ ਅਭਿਆਸ ਕਰਨਾ। ਇਹ ਉਹਨਾਂ ਅਭਿਆਸੀ ਪੁਰਸ਼ਾਂ ਲਈ ਨੇ ਜਿਹੜੇ ਮੂਲ ਮੰਤਰ ਦਾ, ਗੁਰ ਮੰਤਰ ਦਾ ਅਭਿਆਸ ਕਰਦੇ ਨੇ ਜਾਂ ਜਪਜੀ ਸਾਹਿਬ ਦਾ ਅਭਿਆਸ ਕਰਦੇ ਨੇ ਜਾਂ ਚੌਪਈ ਸਾਹਿਬ ਦਾ ਅਭਿਆਸ ਕਰਦੇ ਨੇ, ਉਹਨਾਂ ਲਈ ਵੀਡੀਓ ਆ ਇਹ। ਜਿਵੇਂ ਹੁਣ ਆਪਾਂ ਦਸਮ ਦੀ ਬਾਣੀ ਦੀ ਗੱਲ ਕਰਨੀ ਚਾਹੁੰਦੇ ਹਾਂ। ਦਸਮ ਦੀ ਬਾਣੀ ਦੀ ਜੇ ਕੋਈ ਚੰਡੀ ਦੀ ਵਾਰ ਦਾ ਪਾਠ ਕਰਦਾ ਨਾ, ਤੇ ਚੰਡੀ ਦੀ ਵਾਰ ਦਾ ਪਾਠ ਕਰਨ ਵਾਲੇ ਸਰੀਰ ਕੋਲ ਨਾ ਕੇਲੇ ਰੱਖ ਲਿਆ ਕਰਨ। 55 ਪੌੜੀਆਂ ਨੇ ਤੇ 55 ਕੇਲੇ ਜਾਂ ਗੰਨਾ ਰੱਖਿਆ ਜਾਵੇ ਤੇ ਪੌੜੀ ਪੌੜੀ ਤੇ ਉਹਦਾ ਝਟਕਾ ਕਰਨਾ, ਕਿਉਂਕਿ ਜਿਵੇਂ ਪੌੜੀ ਪੌੜੀ ਤੇ ਨਾਸ ਕੀਤਾ ਸੀ ਨਾ ਦੈਂਤਾਂ ਦਾ, ਉਸੇ ਤਰ੍ਹਾਂ ਹੀ ਸਾਡੇ ਜਿਹੜੇ ਦੁੱਖ, ਕਲੇਹ, ਆਧ ਵਿਆਧ, ਨੈਗੇਟਿਵਿਟੀ, ਉਹਨਾਂ ਦਾ ਸਾਰਿਆਂ ਦਾ ਨਾਸ ਹੋਈ ਜਾਊਗਾ ਨਾਲ ਨਾਲ। ਕਿਉਂਕਿ ਸਤਿਗੁਰੂ ਜੀਆਂ ਨੇ ਸਾਨੂੰ ਚੰਡੀ, ਕਿਰਪਾਨ ਨੂੰ ਵੀ ਚੰਡੀ ਕਿਹਾ ਜਾਂਦਾ ਹਨਾ, ਤੇ ਮਾਤਾ ਸਾਹਿਬ ਦੇਵਾ ਜੀਆਂ ਨੂੰ ਵੀ ਚੰਡੀ ਕਿਹਾ ਜਾਂਦਾ, ਤੇ ਅਜੋਕੇ ਸਮੇਂ ਦੇ ਵਿੱਚ ਚੰਡੀ ਰੂਪ ਖਾਲਸੇ ਨੂੰ ਵੀ ਦੇ ਦਿੱਤਾ। ਜਿਹੜੀ ਕਿਰਪਾਨ ਨੇ ਸ਼ੁਰੂ ਤੋਂ ਲੈ ਕੇ ਵਧ ਕੀਤਾ, ਜੇ ਦੁਰਗਾ ਦੇ ਹੱਥ ਦੇ ਵਿੱਚ ਆਈ ਜਾਂ ਆਪਾਂ ਮੰਨ ਲਓ ਜਿਵੇਂ ਜੰਗਾਂ ਯੁੱਧਾਂ ਹੋਈਆਂ ਪੁਰਾਣੇ ਸਮੇਂ ਤੋਂ, ਦੇਵੀ ਦੇਵਤਿਆਂ ਨੇ ਜੰਗਾਂ ਲੜੀਆਂ, ਕਿਰਪਾਨ ਨਾਲ ਲੜੀਆਂ। ਕਿਰਪਾਨ ਹੱਥ ਦੇ ਵਿੱਚ ਆਈ, ਉਹਦੇ ਨਾਲ ਨਾਸ ਕੀਤਾ ਦੈਂਤਾਂ ਦਾ। ਜਿੰਨੇ ਵੀ ਨਾਸ ਹੋਏ ਨੇ, ਕਿਰਪਾਨ ਦੇ ਨਾਲ ਨਾਸ ਹੋਏ ਨੇ। ਤੇ ਇਉਂ ਨਾਸ ਕਰਦਿਆਂ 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 ਅੱਜ ਸਾਡੇ ਜਿਵੇਂ ਘਰਾਂ ਦੇ ਵਿੱਚ ਲੋਕ ਜਾਂਦੇ ਨੇ, ਸਿਆਣਿਆਂ ਕੋਲ ਜਾਣ ਲੱਗ ਜਾਂਦੇ ਨੇ, ਗੱਦੀਆਂ ਤੇ ਜਾਣ ਲੱਗ ਜਾਂਦੇ ਨੇ ਵੀ ਸਾਡੇ ਦੁੱਖਾਂ ਦਾ ਨਾਸ ਨਹੀਂ ਹੁੰਦਾ। ਜਿਵੇਂ ਹੁਣ ਦਾਸ ਘਰਾਂ ਦੇ ਵਿੱਚ ਜਾ ਕੇ ਚੰਡੀ ਦੀ ਵਾਰ ਦੇ ਪਾਠ ਕਰਦਾ ਹੈ, ਜਾਂ ਪੰਜ ਸਿੰਘ ਜਾ ਕੇ ਕਰਦੇ ਆ, ਜਾਂ ਦਾਸ ਇਕੱਲਾ ਵੀ ਚਲਾ ਜਾਂਦਾ, ਜਾਂ ਕੋਈ ਚੌਪਈ ਸਾਹਿਬ ਦਾ ਅਖੰਡ ਪਾਠ ਸਾਹਿਬ ਵੀ ਕਰਾਉਂਦਾ, ਚੰਡੀ ਦੀ ਵਾਰ ਦਾ ਅਖੰਡ ਪਾਠ ਸਾਹਿਬ ਵੀ ਕਰਾਉਂਦਾ, ਫਿਰ ਅਸੀਂ ਚਲੇ ਜਾਂਦੇ ਹਾਂ ਘਰਾਂ ਦੇ ਵਿੱਚ ਜਾ ਕੇ ਚੰਡੀ ਦੀ ਵਾਰ ਦੇ ਪਾਠ ਕਰੀਦੇ ਆ। ਤੇ ਇਉਂ ਫਿਰ ਨਾ ਪੌੜੀ ਪੌੜੀ ਤੇ ਜਦੋਂ ਆਪਾਂ ਝਟਕਾ ਕਰਦੇ ਹਾਂ ਕਿਰਪਾਨ ਦੇ ਨਾਲ, ਜਿਵੇਂ ਪੌੜੀ ਪੌੜੀ ਤੇ ਫਿਰ ਦੁੱਖ ਕੱਟਿਆ ਜਾਂਦਾ। ਪੌੜੀ ਪੌੜੀ ਤੇ ਜਿਵੇਂ ਜਿਵੇਂ ਕੇਲੇ ਦਾ ਝਟਕਾ ਹੋਈ ਜਾਊਗਾ, ਉਵੇਂ ਉਵੇਂ ਸਾਡਾ ਦੁੱਖ ਕੱਟਿਆ ਜਾਣਾ। ਇਸ ਗੱਲ ਦਾ ਨਾਲ ਨਾਲ ਧਿਆਨ ਕਰਨਾ। ਜਾਂ ਘਰ ਦੇ ਵਿੱਚ ਕੋਈ ਵੀ ਆਧ ਵਿਆਧ ਹੁੰਦਾ, ਸਾਨੂੰ ਇਹ ਹੁੰਦਾ ਵੀ ਸਾਡੇ ਜੀ ਕਿਸੇ ਨੇ ਮਸਾਣੀ ਲਾਤੀ, ਸਾਡੇ ਫਲਾਣਾ ਲਾਤਾ ਜੀ, ਸਾਡੇ ਤੇ ਕਰਿਆ ਕਰਾਇਆ ਜੀ, ਮੇਰਾ ਸਰੀਰ ਨਹੀਂ ਠੀਕ ਰਹਿੰਦਾ, ਜਾਂ ਦਵਾਈ ਨਹੀਂ ਲੱਗਦੀ, ਟੈਸਟਾਂ ਦੇ ਵਿੱਚ ਕੁਛ ਨਹੀਂ ਆਉਂਦਾ। ਇਹ ਦਾਸ ਦੇ ਪ੍ਰੈਕਟੀਕਲ ਨੇ, ਆਪਦੇ ਜੀਵਨ ਤੇ ਹੰਢਾਇਆ ਹੋਇਆ। ਇਹ ਦਾਸ ਦੀ ਹੱਡ ਬੀਤੀ ਵੀ ਆ ਕਿ ਦਾਸ ਦੀ ਹੱਡ ਬੀਤੀ ਇਹ ਹੈ ਕਿ ਮੈਂ ਜਦੋਂ ਮੈਂ ਬਿਮਾਰ ਹੋਇਆ, ਲੀਵਰ ਗੁਰਦਿਆਂ ਦੇ ਵਿੱਚ ਨੁਕਸ ਪੈ ਗਿਆ। ਬਿਮਾਰ ਹੋਣ ਤੋਂ ਬਾਅਦ ਠੀਕ ਨਾ ਹੋਇਆ ਕਰਾਂ, ਮੈਨੂੰ ਇਹ ਲੱਗਿਆ ਕਰੇ ਵੀ ਮੈਂ ਮਰੂੰਗਾ। ਅੱਜ ਵੀ ਮਰਿਆ, ਕੱਲ੍ਹ ਵੀ ਮਰਿਆ, ਅੱਜ ਵੀ ਮਰਿਆ, ਕੱਲ੍ਹ ਵੀ ਮਰਿਆ। ਮੈਂ ਨਾ ਆਪਣੇ ਬੱਚਿਆਂ ਤੋਂ ਚੋਰੀਓਂ ਬਾਹਰ ਜਾ ਕੇ ਰੋਇਆ ਕਰਾਂ ਵੀ ਬੱਚਿਆਂ ਨੂੰ ਪਤਾ ਨਾ ਲੱਗ ਜੇ ਵੀ ਰੋਂਦਾ। ਰੋਇਆ ਕਰਾਂ ਵੀ ਮਹਾਰਾਜ ਵੀ ਮੈਂ ਮਰ ਜਾਣਾ, ਅੱਜ ਮਰ ਜਾਣਾ, ਕੱਲ੍ਹ ਮਰ ਜਾਣਾ, ਅੱਜ ਮਰ ਜਾਣਾ, ਕੱਲ੍ਹ ਮਰ ਜਾਣਾ। ਫਿਰ ਇਉਂ ਵਿਧੀ ਮਿਲ ਗਈ, ਵਿਧੀ ਦੇ ਨਾਲ ਚੰਡੀ ਦੀ ਵਾਰ ਦਾ ਪਾਠ ਸ਼ੁਰੂ ਕਰ ਦਿੱਤਾ। ਅੱਜ ਵੀ ਗਵਾਹ ਨੇ ਜਿਹੜੇ ਮੈਨੂੰ ਦੇਖਦੇ ਹੁੰਦੇ ਸੀ, ਜਾਂ ਮੈਂ ਆਪਣੀ ਭੈਣ ਨੂੰ ਮੈਸੇਜ ਕਰਨਾ ਵੀ ਮੈਂ ਦੁਖੀ ਆ, ਵੀ ਮੈਂ ਮਰੂੰਗਾ, ਮੈਂ ਬਚਦਾ ਨਹੀਂ ਹੈਗਾ, ਹਨਾ, ਤੇ ਮੇਰਾ ਦੁੱਖ ਨਹੀਂ ਕੱਟਿਆ ਜਾ ਸਕਦਾ, ਕਦੇ ਵੀ ਨਹੀਂ ਕੱਟਿਆ ਜਾ ਸਕਦਾ। ਅੱਜ ਦਸ਼ਮੇਸ਼ ਪਿਤਾ ਦੀ ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਦੀ, ਸ਼ਹੀਦ ਸਿੰਘਾਂ ਦੀ ਐਸੀ ਕਿਰਪਾ ਹੋਈ ਆ, ਸਰੀਰ ਚੜ੍ਹਦੀ ਕਲਾ ਦੇ ਵਿੱਚ ਆ। ਸਰੀਰ ਚੜ੍ਹਦੀ ਕਲਾ ਦੇ ਵਿੱਚ ਕਿਵੇਂ ਹੋਇਆ, ਇਹ ਮੈਂ ਤੁਹਾਨੂੰ ਦੱਸਦਾ। ਵਿਧੀ ਮਿਲੀ, ਮੈਂ ਚੰਡੀ ਦੀ ਵਾਰ ਦਾ ਪਾਠ ਅੱਜ ਤੋਂ ਨਹੀਂ ਕਰਦਾ, ਚੰਡੀ ਦੀ ਵਾਰ ਦਾ ਪਾਠ 2018 ਤੋਂ ਲੈ ਕੇ ਕਰਦਾ ਆ ਰਿਹਾ। ਕਿਉਂਕਿ ਪਹਿਲਾਂ ਮੈਨੂੰ ਸ਼ੁੱਧ ਪਾਠ ਨਹੀਂ ਮਿਲਿਆ, ਕਿਸੇ ਪਾਠ ਦੇ ਵਿੱਚ ਕੋਈ ਫਰਕ ਸੀ, ਕਿਸੇ ਦੇ ਵਿੱਚ ਕੋਈ ਫਰਕ ਸੀ। ਫਿਰ ਕਿਰਪਾ ਕੀ ਹੋਈ, ਬੁੱਢਾ ਦਲ ਤੋਂ ਜਦੋਂ ਦਾਸ ਨੇ ਅੰਮ੍ਰਿਤ ਦੀ ਦਾਤ ਲੈ ਲਈ, ਉਸ ਤੋਂ ਬਾਅਦ ਦੇ ਵਿੱਚ ਦਾਸ ਨੂੰ ਫੇਰ ਗੱਲ ਨਹੀਂ ਬਣੀ। ਫੇਰ ਵੀ ਮੈਂ ਟਕਸਾਲ ਦਾ ਪਾਠ ਕਰਦਾ ਰਿਹਾ। ਉਹਦੇ 'ਚ ਜਿੱਥੇ ਸੁੰਭ ਆਉਂਦਾ, ਉੱਥੇ ਸੁੰਭ ਆਉਂਦਾ ਇੱਕ ਥਾਂ, ਫਿਰ ਇੱਕ ਤਣ ਤਣ ਆਉਂਦਾ, ਇੱਕ ਥਾਂ ਤੱਕ ਤੱਕ ਆਉਂਦਾ। ਤੇ ਇਸੇ ਤਰ੍ਹਾਂ ਵੀ ਬੁੱਢਾ ਦਲ ਦੇ ਗੁਟਕਾ ਸਾਹਿਬ ਦੇ ਵਿੱਚ ਜਦੋਂ ਫਰਕ ਸੀ ਪਾਠ ਦਾ, ਤੇ ਦਾਸ ਨੇ ਨਾ ਬੁੱਢਾ ਦਲ ਦੇ ਗੁਟਕਾ ਸਾਹਿਬ ਤੋਂ ਪਾਠ ਕਰਨਾ ਸ਼ੁਰੂ ਕਰਤਾ, ਨਾਲ ਨਾਲ ਝਟਕਾ ਕਰਨਾ ਸ਼ੁਰੂ ਕਰਤਾ।
ਜਦੋਂ ਨਾਲ ਨਾਲ ਕੇਲਿਆਂ ਦਾ ਝਟਕਾ ਕਰਿਆ ਕਰੀਏ, ਅਖੀਰ ਤੇ ਜਾ ਕੇ ਸ੍ਰੀ ਫਲ ਕਹਿ ਲਓ, ਨਾਰੀਅਲ ਕਹਿ ਲਓ ਪਾਣੀ ਵਾਲਾ, ਉਹਦਾ ਝਟਕਾ ਕਰ ਦਿਆ ਕਰੀਏ। ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਿਆ ਕਰੀਏ, ਕੋਲ ਰੱਖ ਲਿਆ ਕਰੀਏ, ਸਰਬ ਲੋਹ ਰੱਖਿਆ ਕਰੀਏ, ਕਿਉਂਕਿ ਸਰਬ ਲੋਹ ਕੀ ਰੱਛਾ ਹਮਨੇ। ਮਹਾਰਾਜ ਨੇ ਕਿਹਾ ਨਾ, ਸਰਬ ਲੋਹ ਅਤੀ ਜ਼ਰੂਰੀ ਹੈ। ਜਿਹੜੇ ਸਿੰਘ ਕੋਲੇ ਸਰਬ ਲੋਹ ਆ, ਉਹਦੀ ਮਹਾਰਾਜ ਰੱਖਿਆ ਕਰਦੇ ਨੇ। ਤੇ ਸਰਬ ਲੋਹ ਕੋਲੇ ਜ਼ਰੂਰੀ ਹੈ। ਤੇ ਜਲ ਰੱਖੋ ਗੜਬੇ ਦੇ ਵਿੱਚ। ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਬਣਾਉਣੀ ਆ, ਉਹ ਵੀ ਸਰਬ ਲੋਹ ਦੇ ਬਰਤਨਾਂ 'ਚ ਮਰਜ਼ਾਦਾ ਨਾਲ ਬਣਾ ਲਓ, ਪੂਰੀ ਮਰਜ਼ਾਦਾ ਨਾਲ। ਪੂਰੀ ਮਰਜ਼ਾਦਾ ਨਾਲ ਕਿਵੇਂ? ਸਰਬ ਲੋਹ ਦੀ ਕੜਾਹੀ ਲਿਆ ਕੇ ਰੱਖ ਲਓ, ਜਿਹੜੇ ਅਭਿਆਸੀ ਨੇ ਉਹਨਾਂ ਲਈ ਹੈ ਇਹ। ਸਰਬ ਲੋਹ ਦੀ ਕੜਾਹੀ ਲਿਆ ਕੇ ਰੱਖੋ, ਸਰਬ ਲੋਹ ਦਾ ਖੁਰਚਣਾ ਲਿਆ ਕੇ ਰੱਖੋ, ਸਰਬ ਲੋਹ ਦਾ ਜੱਗ ਲਿਆ ਕੇ ਰੱਖੋ, ਜੱਗ ਲਿਆ ਕੇ ਰੱਖ ਲਓ, ਗੜਬਾ ਰੱਖ ਲਓ ਤੇ ਚੁੱਲ੍ਹੇ ਤੇ ਦੇਗ ਬਣਾਓ। ਚੁੱਲ੍ਹੇ ਤੇ ਜਦੋਂ ਦੇਗ ਬਣਾਓਗੇ, ਚੁੱਲ੍ਹੇ ਤੇ ਪੋਚਾ ਲਾ ਕੇ ਪਹਿਲਾਂ ਸਿਮਰਨ ਕਰੋ ਮਹਾਰਾਜ ਦਾ, ਹਨਾ। ਪੋਚਾ ਲਾਉਂਦੇ ਲਾਉਂਦੇ ਵਾਹਿਗੁਰੂ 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 ਕਰੀ ਚੱਲੋ, ਜਾਂ ਮੂਲ ਮੰਤਰ ਦਾ ਕਰ ਲਓ, ਹਨਾ ਜੀ। ਸਿਮਰਨ ਕਰਦੇ ਰਹੋ। ਜਦੋਂ ਸਿਮਰਨ ਕਰਦੇ ਰਹੋਗੇ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਕੜਾਹੀ ਨੂੰ ਨਾ ਚੰਗੀ ਤਰ੍ਹਾਂ ਬਰੇਤੀ ਨਾਲ ਮਾਂਜ ਲੈਣੀ ਆ। ਰੇਤਾ ਕਹਿ ਦਿੰਦੇ ਆ ਕਈ, ਕਈ ਬਰੇਤੀ ਕਹਿ ਦਿੰਦੇ ਆ। ਉਹ ਰੇਤੇ ਨਾਲ ਨਾ ਮਾਂਜ ਲੈਣੀ ਆ। ਮਾਂਜ ਕੇ ਉਸ ਤੋਂ ਬਾਅਦ ਉਹਨੂੰ ਪਾਣੀ ਨਾਲ ਸਾਫ਼ ਕਰਕੇ ਉਹਦੇ 'ਚ ਜਲ ਪਾ ਲੈਣਾ, ਜਿੰਨੀ ਦੇਗ ਬਣਾਉਣੀ ਆ। ਉਹਦੇ 'ਚ ਹੀ ਖੰਡ ਪਾ ਲੈਣੀ ਆ। ਉਹਨੂੰ ਗਰਮ ਕਰ ਲੈਣਾ ਕੱਪੜੇ ਨਾਲ, ਫਿਰ ਸਰਬ ਲੋਹ ਦੇ ਬਰਤਨ ਦੇ ਵਿੱਚ ਪੁਣ ਲੈਣਾ। ਸਿਮਰਨ ਕਰੀ ਜਾਣਾ ਕੋਲੇ। ਜੇ ਕੋਈ ਬਾਣੀ ਨਹੀਂ ਨਾ ਕੰਠ ਹੈਗੀ, ਜਾਂ ਚੌਪਈ ਸਾਹਿਬ ਜਾਂ ਜਪਜੀ ਸਾਹਿਬ ਜਾਂ ਆਨੰਦ ਸਾਹਿਬ ਜਾਂ ਜਾਪ ਸਾਹਿਬ, ਕੋਈ ਬਾਣੀ ਕੰਠ ਨਹੀਂ ਹੈਗੀ, ਤਾਂ ਮੂਲ ਮੰਤਰ ਕਰੀ ਜਾਓ। ਮੂਲ ਮੰਤਰ ਕਰਦੇ ਕਰਦੇ ਦੇਗ ਬਣਾ ਲਓ, ਪੁਣ ਲਓ। ਦੁਬਾਰੇ ਕੜਾਹੀ ਧੋ ਕੇ ਫਿਰ ਚੁੱਲ੍ਹੇ ਤੇ ਰੱਖ ਕੇ ਉਹਨੂੰ ਪੁਣ ਲਓ। ਪੁਣਨ ਤੋਂ ਬਾਅਦ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਲਓ। ਸਜਾ ਕੇ ਫਿਰ ਜਿੱਥੇ ਬੈਠ ਕੇ ਤੁਸੀਂ ਸੁੱਚੀ ਜਗ੍ਹਾ ਤੇ ਜਿੱਥੇ ਵੀ ਬਹਿੰਦੇ ਹੋ, ਪੂਜਾ ਰੂਮ 'ਚ ਜਾਂ ਦਰਬਾਰ ਸਾਹਿਬ ਦੇ ਵਿੱਚ ਪਾਠ ਕਰਦੇ ਹੋ ਚੰਡੀ ਦੀ ਵਾਰ ਦਾ, ਹਨਾ, ਫਿਰ ਉੱਥੇ ਚੰਡੀ ਦੀ ਵਾਰ ਦਾ ਪਾਠ ਕਰੋ। ਪਹਿਲਾਂ ਤੁਸੀਂ ਕੀ ਕਰਨਾ, ਜਪਜੀ ਸਾਹਿਬ ਦਾ ਪਾਠ ਕਰੋ। ਸ਼ੁਰੂ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਨਾ। ਜਪਜੀ ਸਾਹਿਬ ਦੇ ਦੋ ਪਾਠ ਕਰ ਲਓ, ਇੱਕ ਪਾਠ ਕਰ ਲਓ, ਫਿਰ ਚੌਪਈ ਸਾਹਿਬ ਦਾ ਪਾਠ ਕਰੋ। ਫਿਰ ਚੌਪਈ ਸਾਹਿਬ ਦੇ ਦੋ ਕਰ ਲਓ, ਭਾਵੇਂ ਇੱਕ ਕਰ ਲਓ। ਚੌਪਈ ਸਾਹਿਬ ਦੇ ਪਾਠ ਹੋ ਗਏ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਚੰਡੀ ਦੀ ਵਾਰ ਦਾ ਪਾਠ ਸ਼ੁਰੂ ਕਰ ਲਓ। ਅਭਿਆਸੀ ਪੁਰਸ਼ਾਂ ਲਈ ਹੈ ਇਹ, ਜਿਹੜੇ ਅਭਿਆਸ ਕਰਦੇ ਨੇ। ਵੈਸੇ ਤੇ ਚੰਡੀ ਚਰਿੱਤਰ ਪੜ੍ਹੋ ਪਹਿਲਾਂ, ਚੰਡੀ ਚਰਿੱਤਰ ਤੋਂ ਬਾਅਦ ਫਿਰ ਚੰਡੀ ਦੀ ਵਾਰ ਪੜ੍ਹੋ। ਪੌੜੀ ਪੌੜੀ ਤੇ ਝਟਕਾ ਕਰਦੇ ਤੁਰੇ ਜਾਓ, ਪੌੜੀ ਪੌੜੀ ਤੇ ਝਟਕਾ ਕਰਦੇ ਫਿਰ ਉਗਰਦੰਤੀ ਦਾ ਪਾਠ ਕਰੋ। ਠੀਕ ਹੈ ਜੀ। ਤੇ ਜਦੋਂ ਆਪਾਂ ਚੰਡੀ ਦੀ ਵਾਰ ਪੜ੍ਹਨੀ ਆ, ਜਦੋਂ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਹਨੇ ਇਹ ਗਾਇਆ, ਉੱਥੇ ਸ੍ਰੀ ਫਲ ਨਾਰੀਅਲ ਦਾ ਝਟਕਾ ਦੇ ਦੇਣਾ। ਠੀਕ ਹੈ ਜੀ, ਨਾਰੀਅਲ ਦਾ ਝਟਕਾ ਦੇਤਾ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਉਗਰਦੰਤੀ ਸ਼ੁਰੂ ਕਰ ਲਓ।
ਉਗਰਦੰਤੀ ਸ਼ੁਰੂ ਹੋ ਗਈ, ਫਿਰ ਜਪਜੀ ਸਾਹਿਬ ਫੇਰ ਪੜ੍ਹੋ। ਜਪਜੀ ਸਾਹਿਬ ਪੜ੍ਹ ਕੇ ਉਸ ਤੋਂ ਬਾਅਦ ਦੇ ਵਿੱਚ ਚੌਪਈ ਸਾਹਿਬ ਦਾ ਫੇਰ ਪਾਠ ਕਰੋ। ਚੌਪਈ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਫਿਰ ਆਨੰਦ ਸਾਹਿਬ ਦੇ ਦੋ ਜਾਂ ਇੱਕ ਪਾਠ ਅਖੀਰ ਤੇ ਜਾ ਕੇ ਕਰੋ, ਸੰਪੂਰਨ ਕਰੋ। ਜਦੋਂ ਆਨੰਦ ਸਾਹਿਬ ਦਾ ਪਾਠ ਹੋ ਗਿਆ, ਫਿਰ ਅਰਦਾਸ ਬੇਨਤੀ ਕਰੋ। ਜਿਹੜਾ ਸ੍ਰੀ ਸਾਹਿਬ ਆ, ਤੇਗ ਆਪਣੀ, ਉਹ ਆਪਾਂ ਪ੍ਰਕਾਸ਼ ਰੱਖਣੀ ਆ, ਪ੍ਰਕਾਸ਼ ਰੱਖਣੀ ਆ ਜਿੰਨਾ ਚਿਰ ਪਾਠ ਚੱਲਦਾ। ਸਿੰਘ ਪਹਿਰੇਦਾਰ ਹੋਣ, ਪੰਜ ਸਿੰਘ ਹੋਣ ਤਾਂ ਚੜ੍ਹਦੀ ਕਲਾ ਹੋ ਜੂਗੀ। ਨਹੀਂ, ਇੱਕ ਸਿੰਘ ਚੜ੍ਹਦੀ ਕਲਾ ਵਾਲਾ ਹੋਵੇ, ਕੋਲੇ ਪਹਿਰੇਦਾਰ ਹੋਵੇ। ਪਹਿਰੇਦਾਰ ਅਤੀ ਜ਼ਰੂਰੀ ਆ, ਠੀਕ ਹੈ ਜੀ। ਪਹਿਰਾ ਅਤੀ ਜ਼ਰੂਰੀ ਹੁੰਦਾ, ਕਿਉਂਕਿ ਜਦੋਂ ਪਾਠ ਕਰਦੇ ਆ ਕੋਈ ਡਿਸਟਰਬ ਨਾ ਕਰੇ। ਕਈ ਵਾਰੀ ਕੋਈ ਡਿਸਟਰਬ ਕਰਨ ਵਾਲਾ ਆ ਜਾਂਦਾ, ਆਵਾਜ਼ ਮਾਰ ਦਿੰਦਾ, ਰਸ ਖਰਾਬ ਹੋ ਜਾਂਦਾ, ਆਨੰਦ ਖਰਾਬ ਹੋ ਜਾਂਦਾ। ਵੈਸੇ ਤਾਂ ਜਗੈ ਰੈਣ ਜੋਗੀ ਜਪੈ ਜਾਪ ਜਾ ਕੋ, ਧਰੈ ਪਰਮ ਜੋਗੰ ਲਹੈ ਸਿੱਧਤਾ ਕੋ। ਰਾਤ ਨੂੰ ਕਰੋ, ਉਹਦਾ ਫਲ ਵੱਖਰਾ। ਜੇ ਦਿਨ 'ਚ ਕਰਨਾ, ਫਿਰ ਪਹਿਰੇਦਾਰ ਵੱਖਰਾ ਜ਼ਰੂਰੀ ਆ, ਇੱਕ ਜਾਂ ਦੋ ਪਹਿਰੇਦਾਰ। ਅਸੀਂ ਤਾਂ ਸਿੰਘ ਨੂੰ ਫਿਰ ਪਹਿਰੇਦਾਰ ਤੇ ਪਹਿਰੇ ਤੇ ਖੜਾ ਦਿੰਦੇ ਹੁੰਦੇ ਆ ਜਿੰਨਾ ਚਿਰ ਪਾਠ ਕਰਦੇ ਆ, ਫਿਰ ਆਨੰਦ ਲਈਦਾ। ਵੈਸੇ ਰਾਤ ਨੂੰ ਕਰੀਦਾ, ਕਈ ਵਾਰੀ ਘਰਾਂ 'ਚ ਜਾਣਾ ਪੈਂਦਾ, ਉੱਥੇ ਦਿਨੇ ਵੀ ਕਰੀਦਾ, ਦਿਨ 'ਚ ਵੀ ਕਰ ਲਈਦਾ, ਤੇ ਮਹਾਰਾਜ ਚੜ੍ਹਦੀ ਕਲਾ ਕਰ ਦਿੰਦਾ। ਕੋਈ ਵੀ ਆਧ ਵਿਆਧ ਹੁੰਦਾ, ਕੋਈ ਕਹਿੰਦਾ ਅਸੀਂ ਦੁਖੀ ਆ ਜੀ, ਅਸੀਂ ਸਿਆਣੇ ਕੋਲੇ ਗਏ, ਸਾਨੂੰ ਮਸਾਣੀ ਲੱਗੀ ਆ ਜੀ, ਅਸੀਂ ਟੈਸਟ ਕਰਾ ਲਏ, ਸਾਡੇ ਟੈਸਟਾਂ ਵਿੱਚ ਕੁਝ ਨਹੀਂ ਆਉਂਦਾ। ਉੱਥੇ ਜਦੋਂ ਚੰਡੀ ਦੀ ਵਾਰ ਦਾ ਪਾਠ ਹੋ ਜਾਂਦਾ, ਅਸਰ ਇੱਕੇ ਲਗਤੇ ਇਹ ਨਾ ਕਿਹਾ ਕਰੋ ਵੀ ਅੱਜ ਹੀ ਸਾਨੂੰ ਰਿਜ਼ਲਟ ਦਿਸੇ। ਸਮਾਂ ਲੱਗਦਾ ਨੈਗੇਟਿਵਿਟੀ ਨੂੰ ਖਤਮ ਹੋਣ ਵਾਸਤੇ। ਉੱਥੇ ਫਿਰ ਚੌਪਈ ਸਾਹਿਬ, ਜਦੋਂ ਚੰਡੀ ਦੀ ਵਾਰ ਦਾ ਪਾਠ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਅਸੀਂ ਆਪ ਇਹ ਅਭਿਆਸ ਕਰਦੇ ਰਹੀਏ ਚੌਪਈ ਸਾਹਿਬ ਦਾ। ਚੌਪਈ ਸਾਹਿਬ ਦੇ ਅਭਿਆਸ ਕਰੀ ਜਾਓ, ਪੜ੍ਹੀ ਜਾਓ, ਪੜ੍ਹੀ ਜਾਓ। ਫਿਰ ਉਸ ਤੋਂ ਬਾਅਦ ਦੇ ਵਿੱਚ ਮਹੀਨੇ ਬਾਅਦ ਫਿਰ ਚੰਡੀ ਦੀ ਵਾਰ ਦਾ ਪਾਠ ਕਰਾ ਲਓ। ਫਿਰ ਅਸੀਂ ਦਵਾਈ ਵੀ ਲੈਣ ਜਾਂਦੇ ਆ ਨਾ ਡਾਕਟਰ ਕੋਲੇ, ਮਹੀਨੇ ਤੋਂ ਜਾਂਦੇ ਆ, ਉਹ ਲਈ ਜਾਂਦੇ ਆ ਮਹੀਨਾ ਦਵਾਈ, ਪਰਹੇਜ਼ ਰੱਖਦੇ ਆ, ਪਰਹੇਜ਼ ਨਾਲ ਫੇਰ ਠੀਕ ਨਹੀਂ ਹੁੰਦੇ, ਫੇਰ ਮਹੀਨੇ ਤੋਂ ਫੇਰ ਜਾਂਦੇ ਆ। ਡਾਕਟਰ ਕਹਿੰਦਾ 6 ਮਹੀਨੇ ਦਵਾਈ ਖਾਣੀ ਪਊਗੀ। ਲੈ ਭਾਈ, 6 ਮਹੀਨੇ, ਸਾਲ ਤੈਨੂੰ ਇਹ ਦਵਾਈ ਚੱਲੂਗੀ, ਇਹ ਸਾਲ ਖਾਣੀ ਪਊਗੀ। ਇਸੇ ਕਰਕੇ ਫੇਰ ਮਹੀਨੇ ਤੋਂ ਫੇਰ ਪਾਠ ਕਰਾ ਲਓ ਚੰਡੀ ਦੀ ਵਾਰ ਦਾ, ਫੇਰ ਚੌਪਈ ਸਾਹਿਬ ਦੇ ਅਭਿਆਸ ਕਰੀ ਜਾਓ, ਅਭਿਆਸ ਕਰੀ ਜਾਓ। ਤੇ ਫੇਰ ਜੇ ਪਤਾ ਲੱਗ ਗਿਆ ਵੀ ਹੁਣ ਆਪਾਂ ਨੂੰ ਪੂਰਾ ਫਰਕ ਆ, ਫੇਰ ਅਗਲੇ ਮਹੀਨੇ ਕਰਾ ਕੇ ਅਰਦਾਸ ਬੇਨਤੀ ਕਰਾ ਦਿਓ, ਚੜ੍ਹਦੀ ਕਲਾ ਹੋ ਜਾਊ। ਫਿਰ ਆਪ ਅਭਿਆਸ ਕਰਦੇ ਰਹੋ ਚੌਪਈ ਸਾਹਿਬ ਦਾ, ਕਦੇ ਦੁੱਖ ਨਹੀਂ ਲੱਗੂਗਾ, ਕਦੇ ਦੁੱਖ ਨਹੀਂ ਆਊਗਾ। ਇਹ ਹੱਡ ਬੀਤੀਆਂ ਨੇ ਦਾਸ ਦੀਆਂ। ਦਾਸ ਦੀ ਇੱਥੋਂ ਤੱਕ ਦਸ਼ਾ ਹੋ ਜਾਂਦੀ ਸੀ, ਮੈਂ ਰੋਂਦਾ ਹੁੰਦਾ ਸੀ ਬਾਹਰ ਖੜ ਕੇ, ਚੋਰੀਓਂ ਚੋਰੀਓਂ ਰੋਣਾ, ਬੱਚਿਆਂ ਦੇ ਸਾਹਮਣੇ ਨਹੀਂ ਰੋਣਾ ਵੀ ਸਮਾਂ ਆ ਗਿਆ, ਸਮਾਂ ਨਜ਼ਦੀਕ ਆ। ਸੰਗਤ ਨੂੰ ਵੀ ਪੁੱਛ ਸਕਦੇ ਹੋ, ਮੈਂ ਗੁੰਮਟੀ ਪਿੰਡ ਦੇ ਵਿੱਚ ਰਹਿੰਦਾ ਹੁਣ ਵੀ। ਜਦੋਂ ਮੈਂ ਸੰਗਤ ਮੈਨੂੰ ਦੇਖਦੀ, ਹਾਲਾਤ ਦੇਖਦੀ ਮੇਰਾ ਵੀ ਇਹ ਠੀਕ ਨਹੀਂ ਰਹਿੰਦਾ, ਤੇ ਮਹਾਰਾਜ ਨੇ ਐਸੀ ਕਿਰਪਾ ਕੀਤੀ, ਐਸੀ ਕਿਰਪਾ ਕੀਤੀ, ਹੁਣ ਚੜ੍ਹਦੀ ਕਲਾ ਰਹਿੰਦੀ ਆ ਸਰੀਰ ਦੀ। ਕਦੇ ਕੁਛ ਦੁਖਦਾ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ। ਇਹ ਪ੍ਰੈਕਟੀਕਲ ਨੇ। ਜਦੋਂ ਅਸੀਂ ਪ੍ਰੈਕਟੀਕਲ ਕਰਾਂਗੇ, ਫਿਰ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲ ਕੀਤਾ ਕਿ ਜਿੱਥੇ ਮੈਂ ਘਰਾਂ ਦੇ ਵਿੱਚ ਪਾਠ ਕੀਤਾ, ਕਈ ਬੜੇ ਦੁਖੀ ਹੁੰਦੇ, ਬੜੇ ਬੜੇ ਦੁਖੀ ਹੋ ਕੇ। ਫਿਰ ਉਹਨਾਂ ਨੂੰ ਮੈਂ ਇਹ ਕਹਿੰਦਾ ਵੀ ਇੱਕ ਪਾਠ ਨਾਲ ਗੱਲ ਨਹੀਂ ਬਣਨੀ। ਜੇ ਤੁਸੀਂ ਕਹੋ ਵੀ ਅੱਜ ਅਸੀਂ ਪਾਠ ਕਰਾ ਲਿਆ, ਕੱਲ ਨੂੰ ਸਾਡੀ ਚੜ੍ਹਦੀ ਕਲਾ ਹੋ ਜੇ, ਸੋਨੂੰ ਵੀ ਪਹਿਰਾ ਦੇਣਾ ਪਊਗਾ। ਆਹ ਤੁਹਾਨੂੰ ਦਵਾਈ ਦੇ ਚੱਲੇ ਆ, ਜਿਵੇਂ ਡਾਕਟਰ ਕਹਿੰਦਾ ਨਾ ਵੀ ਲਓ ਜੀ ਟੈਸਟ ਹੋ ਗਏ, ਹੁਣ ਆਹ ਦਵਾਈ ਤੁਹਾਨੂੰ ਦੇਤੀ, ਇਹ ਐਨੇ ਮਹੀਨੇ ਖਾਣੀ ਆ। ਅਸੀਂ ਕੀ ਕਰਦੇ ਆ ਜੀ, ਉਹ ਦਵਾਈ ਤਾਂ ਅਸੀਂ ਖਾ ਲਵਾਂਗੇ, ਪਰ ਜੇ ਸਾਨੂੰ ਕੋਈ ਬਾਣੀ ਬਾਰੇ ਕਹਦੇ ਵੀ ਇੰਨੇ ਮਹੀਨੇ ਪੜ੍ਹਨੇ, ਸਾਨੂੰ ਤਾਂ ਪੜ੍ਹਨੀ ਨਹੀਂ ਆਉਂਦੀ, ਅਸੀਂ ਖਹਿੜਾ ਛੁਡਾ ਦਿੰਦੇ ਹਾਂ। ਸੁਣਨੀ ਤਾਂ ਆਉਂਦੀ ਆ, ਜੇ ਪੜ੍ਹਨੀ ਨਹੀਂ ਆਉਂਦੀ, ਸੁਣਨੀ ਆਉਂਦੀ ਆ। ਅਸੀਂ ਸੁਣੀ ਜਾਈਏ, ਕੰਠ ਹੋ ਜਾਂਦੀ ਹੈ ਬਾਣੀ। ਹੁਣ ਚੌਪਈ ਸਾਹਿਬ ਦੇ ਪਾਠ ਚੱਲਦੇ ਨੇ ਆਪਣੇ ਸਥਾਨ ਤੇ, ਚੌਪਈ ਸਾਹਿਬ ਦੇ ਪਾਠ ਨਿੱਕੇ ਨਿੱਕੇ ਬੱਚਿਆਂ ਦੇ ਕੰਠ ਹੋ ਗਏ। ਲੈ ਸਾਰੇ ਪਿੰਡ ਦੇ ਚੌਪਈ ਸਾਹਿਬ ਕੰਠ ਆ, ਕਿਉਂਕਿ ਸੁਣ ਸੁਣ ਕੇ ਬਾਣੀ ਕੰਠ ਹੋ ਜਾਂਦੀ ਹੈ। ਸੁਣਦੇ ਰਹੀਏ, ਸੁਣਦੇ ਰਹੀਏ, ਬਾਣੀ ਕੰਠ ਹੋ ਜਾਣੀ ਹੈ। ਇਸੇ ਗੱਲ ਕਰਕੇ ਇਸ ਗੱਲ ਦਾ ਧਿਆਨ ਰੱਖਣਾ, ਦਸਮ ਦੀ ਬਾਣੀ ਦੀ ਵਿਧੀ, ਬਾਣੀ ਜਿਹੜੀ ਵੀ ਪੜ੍ਹਨੀ ਆ, ਜਾਪ ਸਾਹਿਬ ਦਾ ਅਭਿਆਸ ਕਰਨਾ, ਕੇਸ਼ੀ ਇਸ਼ਨਾਨ ਕਰੋ, ਸੁੱਚੇ ਬਸਤਰ ਪਹਿਨੋ, ਅੰਮ੍ਰਿਤਧਾਰੀ ਸਿੰਘ ਜੇ ਅਭਿਆਸ ਕਰੇ ਉਹ ਚੜ੍ਹਦੀ ਕਲਾ 'ਚ ਹੁੰਦਾ। ਪਹਿਲਾਂ ਤਾਂ ਅੰਮ੍ਰਿਤ ਦੀ ਦਾਤ ਲਵੇ ਸਿੰਘ ਸਿੰਘਣੀ, ਜਿਹਨੂੰ ਕਹਿੰਦੇ ਨਾ ਵੀ ਇਹਨੂੰ ਰੋਗ ਆ, ਰੋਗ ਨਹੀਂ ਕੱਟਿਆ ਜਾਂਦਾ, ਰੋਗ ਨਹੀਂ ਨਾ ਕੱਟਿਆ ਜਾਂਦਾ, ਅੰਮ੍ਰਿਤ ਦੀ ਦਾਤ ਲੈ ਲੇ। ਅੰਮ੍ਰਿਤ ਦੀ ਦਾਤ ਲੈ ਕੇ ਉਸ ਤੋਂ ਬਾਅਦ ਦੇ ਵਿੱਚ ਘਰ ਦੇ ਵਿੱਚ ਜੇ ਆਪ ਕਰੇ ਚੰਡੀ ਦੀ ਵਾਰ ਦਾ ਪਾਠ, ਨੀਲਾ ਸਿਰ ਤੇ ਬਸਤਰ ਰੱਖੇ, ਸਿਰ ਤੇ ਪਟਕਾ, ਭੈਣ ਜਿਹੜੀ ਦਸਤਾਰ ਜਾਂ ਪਟਕਾ ਬੰਨੇ ਉਹ ਨੀਲਾ ਬੰਨੇ ਸਿਰ ਤੇ, ਤੇ ਭਾਈ ਪੱਗ ਕੇਸਕੀ ਨੀਲੀ ਬੰਨੇ। ਸਿੰਘ ਦਾ ਫਰਜ਼ ਆ ਜਿਹੜੀ ਕੇਸਕੀ ਆ ਉਹ ਨੀਲੀ ਰੱਖੇ। ਤੇ ਫਿਰ ਦਸਮ ਦੀ ਬਾਣੀ ਪੜ੍ਹੇ ਤੇ ਮਹਾਰਾਜ ਖੁਸ਼ ਹੋ ਜਾਂਦੇ ਨੇ, ਚੜ੍ਹਦੀ ਕਲਾ ਹੋ ਜਾਂਦੀ ਹੈ। ਤੇ ਦਾਸ ਦੇ ਪ੍ਰੈਕਟੀਕਲ ਨੇ, ਜੇ ਦਾਸ ਬੋਲ ਰਿਹਾ ਨਾ ਇਸ ਗੱਲ ਤੇ ਪ੍ਰੈਕਟੀਕਲ ਆ, ਜਦੋਂ ਮਰਜ਼ੀ ਦਾਸ ਨੂੰ ਮਿਲ ਸਕਦੇ ਹੋ। ਵੀਡੀਓ ਦੇ ਵਿੱਚ ਮੇਰਾ ਨੰਬਰ ਦਿੱਤਾ ਹੁੰਦਾ, ਗੱਲ ਕਰ ਸਕਦੇ ਹੋ, ਪਰ ਗੱਲ ਕਰਨ ਦਾ ਸਮਾਂ ਉਦੋਂ ਮਿਲੂਗਾ, ਪਹਿਲਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਨਾ, ਕਿਉਂਕਿ ਗ੍ਰਸਤੀ ਆ ਨਾ, ਸਮਾਂ ਦੇਖਣਾ ਪੈਂਦਾ, ਸਮਾਂ ਕੱਢਣਾ ਪੈਂਦਾ, ਬੱਚਿਆਂ ਲਈ ਵੀ ਸਮਾਂ ਕੱਢਣਾ, ਆਸੇ-ਪਾਸੇ ਵੀ ਜਾਣਾ ਹੁੰਦਾ, ਸੰਗਤ ਲਈ ਵੀ ਸਮਾਂ ਕੱਢਣਾ, ਘਰਾਂ 'ਚ ਜਾ ਕੇ ਪਾਠ ਕਰੀਦੇ ਨੇ, ਜਿੱਥੇ ਵੀ ਸੰਗਤ ਬੁਲਾਉਂਦੀ ਆ ਦੂਰ ਦਰਾਡੇ ਜਾਈਦਾ, ਜਿੱਥੇ ਵੀ ਸੰਗਤ ਦਸ਼ਮੇਸ਼ ਪਿਤਾ ਆਦਿ ਸ਼ਕਤੀ ਮਾਤਾ ਸਾਹਿਬ ਦੇਵਾ ਜੀ ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਜਾਈਦਾ ਤੇ ਜਾ ਕੇ ਪਹਿਰਾ ਗਜਾਈਦਾ। ਇਸੇ ਗੱਲ ਕਰਕੇ ਇਕੱਲੇ ਵੀ ਚਲੇ ਜਾਈਦਾ ਪਰਿਵਾਰ ਸਮੇਤ, ਕਈ ਵਾਰੀ ਸੰਗਤ ਨਾਲ ਪਿਆਰ ਬਣਿਆ ਰਹਿੰਦਾ। ਹੁਣ ਬੜੀ ਸੰਗਤ ਐਸੀ ਹੈ ਜਿਨ੍ਹਾਂ ਨਾਲ ਦਾਸ ਦਾ ਘਰੇਲੂ ਪ੍ਰੇਮ ਬਣਿਆ ਹੋਇਆ, ਉਹ ਅਸੀਂ ਪਰਿਵਾਰ ਸਮੇਤ ਚਲੇ ਜਾਈਦਾ, ਫਿਰ ਉੱਥੇ ਪਾਠ ਕਰੀਦੇ ਨੇ, ਉਹਨਾਂ ਨੂੰ ਵਿਧੀ ਸਮਝਾਈਦੀ ਆ ਵੀ ਹੁਣ ਤੁਸੀਂ ਚੌਪਈ ਸਾਹਿਬ ਦੇ ਪਾਠ ਕਰੀ ਚੱਲੋ, ਮਹੀਨੇ ਬਾਅਦ ਫੇਰ ਆਵਾਂਗੇ, ਫੇਰ ਕਰਾਂਗੇ। ਮਹੀਨੇ ਤੋਂ ਪਾਠ ਕਰਾਓ, ਜਿਵੇਂ ਮਹੀਨੇ ਤੋਂ ਦਵਾਈ ਲੈਣ ਜਾਂਦੇ ਆ 10 ਦਿਨਾਂ ਤੋਂ, ਉਵੇਂ ਮਹੀਨੇ ਮਹੀਨੇ ਤੋਂ ਪਾਠ ਕਰਾਓ। ਚੌਪਈ ਸਾਹਿਬ ਦਾ ਅਭਿਆਸ ਆਪ ਕਰੀ ਚੱਲੋ, ਮਹੀਨੇ ਤੋਂ ਫੇਰ ਚੰਡੀ ਦੀ ਵਾਰ ਦਾ ਪਾਠ ਕਰਵਾ ਲਓ, ਹਨਾ। ਮਹੀਨੇ ਤੋਂ ਡਾਕਟਰ ਕੋਲੇ ਵੀ ਜਾਂਦੇ ਆਪਾਂ, ਜੇ ਕਹਦੇ ਵੀ ਅਗਲੇ ਮਹੀਨੇ ਫੇਰ ਦਵਾਈ ਲੈਣ ਆਏ, ਤੇ 6 ਮਹੀਨੇ ਦਵਾਈ ਖਾਣੀ ਪਊ, ਤੈਨੂੰ ਰੋਗ ਵੱਡਾ। ਅਸੀਂ ਕੀ ਕਰਦੇ ਆ, ਅੱਜ ਪਾਠ ਹੋ ਗਿਆ ਜੀ, ਲੈ ਸਾਨੂੰ ਸਵੇਰ ਨੂੰ ਰਿਜ਼ਲਟ ਮਿਲਣਾ ਚਾਹੀਦਾ। ਇਹ ਸਿਆਣਿਆਂ ਕਰਕੇ ਸਾਨੂੰ ਉਹ ਕਹਿ ਦਿੰਦੇ ਆ ਨਾ ਵੀ ਲਓ ਜੀ, ਤੁਹਾਡਾ ਇਲਾਜ ਹੋ ਗਿਆ, ਸਵੇਰ ਨੂੰ ਚੜ੍ਹਦੀ ਕਲਾ ਹੋ ਗਈ। ਤੇ ਰੌਲੇ ਵੀ ਹੁਣ ਕਿੰਨੇ ਪੈ ਰਹੇ ਨੇ ਸਿਆਣਿਆਂ ਦੇ। ਜੇ ਭਾਈ ਅਸੀਂ ਬਾਣੀ ਨਾਲ ਜੁੜੇ ਹੁੰਦੇ ਨਾ, ਸਾਨੂੰ ਸਿਆਣਿਆਂ ਕੋਲ ਜਾਣ ਦੀ ਲੋੜ ਨਹੀਂ ਪੈਣੀ ਸੀ। ਜਿਹੜੇ ਨੂੰ ਰੋਗ ਲੱਗਿਆ, ਇਹ ਗੱਲ ਦਾਸ ਦੀ ਜੀਵਨ 'ਚ ਪੱਕੀ ਕਰ ਲਓ, ਕੋਈ ਵੀ ਰੋਗ ਆ, ਭੂਤ ਪ੍ਰੇਤ ਤੰਗ ਕਰਦਾ, ਕਹਿੰਦੇ ਨੇ ਵੀ ਭੂਤ ਚੁੰਬੜ ਗਿਆ, ਭੂਤ ਪ੍ਰੇਤ, ਨੈਗੇਟਿਵਿਟੀ, ਸਰੀਰ ਤੇ ਕੋਈ ਬੋਝ ਰਹਿੰਦਾ, ਅੰਮ੍ਰਿਤ ਦੀ ਦਾਤ ਲੈ ਲੇ ਤੇ ਦਸਮ ਦੀ ਬਾਣੀ ਪਹਿਲਾਂ ਜਪਜੀ ਸਾਹਿਬ ਪੜ੍ਹੇ, ਪੰਜ ਬਾਣੀਆਂ ਦਾ ਨਿਤਨੇਮ ਕਰੇ ਤਾਂ ਚੜ੍ਹਦੀ ਕਲਾ। ਪੰਜ ਬਾਣੀਆਂ ਦਾ ਨਿਤਨੇਮ ਕਰੇ ਚੜ੍ਹਦੀ ਕਲਾ। ਪੰਜ ਬਾਣੀਆਂ ਦਾ ਨਿਤਨੇਮ ਕਰਕੇ ਸ਼ਬਦ ਹਜ਼ਾਰੇ ਪੜ੍ਹੇ, ਫਿਰ ਸੰਥਿਆ ਤੋਂ ਬਿਨਾਂ ਨਹੀਂ ਪੜ੍ਹਨਾ, ਸੰਥਿਆ ਜ਼ਰੂਰੀ ਆ। ਜੇ ਨਹੀਂ ਕਿਸੇ ਗੁਰਸਿੱਖ ਕੋਲੇ ਜਾ ਕੇ ਸੰਥਿਆ ਕਰ ਸਕਦੇ ਤਾਂ ਘਰੇ ਫੋਨ ਤੇ, ਅੱਜ ਕੱਲ੍ਹ ਦਾ ਸਮਾਂ ਤੁਹਾਨੂੰ ਪਤਾ ਸੰਥਿਆ ਕਰਾਉਂਦੇ ਨਾ, ਕਿੰਨੇ ਗਿਆਨੀ ਪੁਰਸ਼ YouTube ਤੇ ਸੰਥਿਆ ਕਰਾ ਰਹੇ ਆ, ਉਹ ਸੰਥਿਆ ਕਰੋ ਪਹਿਲਾਂ। ਸੰਥਿਆ ਕਰਕੇ ਫਿਰ ਬਾਣੀ ਨੂੰ ਪੜ੍ਹੋ, ਫਿਰ ਉਹਦੀ ਵਿਧੀ ਪੁੱਛੋ ਜਿਹੜਾ ਬੰਦਾ ਵਰਤਦਾ, ਜਿਹੜਾ ਬੰਦਾ ਵਿਧੀ ਨਾਲ ਪਾਠ ਕਰਦਾ। ਹੁਣ ਵਿਧੀਆਂ ਬਹੁਤ ਨੇ, ਬਹੁਤ ਵਿਧੀਆਂ ਦੱਸਣੀਆਂ ਆਪਾਂ ਨੇ, ਬਹੁਤ ਪਾਠ ਦੱਸਣੇ ਨੇ YouTube ਤੇ ਵੀ ਆਹ ਪਾਠ ਤੋਂ ਆਹ ਲਾਹਾ, ਜਿਹੜੇ ਪ੍ਰੈਕਟੀਕਲ ਨੇ ਦੱਸਣੇ ਉਹੀ ਨੇ, ਦੂਜੇ ਨਹੀਂ ਸੁਣ ਕੇ ਵੀ YouTube ਤੋਂ ਹੀ ਸੁਣ ਲਿਆ ਉਹੀ ਸੁਣਾਤਾ, ਉਹ ਨਹੀਂ, ਜਿਹੜੇ ਦਾਸ ਨੇ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਕੀਤੇ ਨੇ। ਚੰਡੀ ਦੀ ਵਾਰ ਦੇ ਵਿੱਚੋਂ ਪੌੜੀਆਂ ਤੇ ਪ੍ਰੈਕਟੀਕਲ ਕੀਤੇ ਨੇ, ਜਾਂ ਦਾਸ ਦਾ ਚੰਡੀ ਚਰਿੱਤਰ ਤੇ ਪ੍ਰੈਕਟੀਕਲ ਆ, ਜਾਂ ਦਾਸ ਦਾ ਚੌਪਈ ਸਾਹਿਬ ਤੇ ਪ੍ਰੈਕਟੀਕਲ ਆ। ਜਿਹੜੇ ਜਿਹੜੇ ਦਾਸ ਦੇ ਪ੍ਰੈਕਟੀਕਲ ਨੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਰਨਾ। ਨਾਲ ਨਾਲ ਜਦੋਂ ਪਾਠ ਤੁਸੀਂ ਸੁਣਿਆ ਕਰੋ, 11 ਪਾਠ ਚੌਪਈ ਸਾਹਿਬ ਦੇ ਰੋਜ਼ਾਨਾ ਸੁਣੋ। ਜੇ ਪੜ੍ਹ ਨਹੀਂ ਸਕਦੇ, ਫੋਨ ਤੋਂ ਨਹੀਂ ਕਰਨਾ, ਕਰਨਾ ਪੋਥੀ ਤੋਂ ਸ਼ਬਦ ਦਾ ਦਰਸ਼ਨ ਕਰਕੇ। ਫੋਨ ਤੋਂ ਪਾਠ ਨਹੀਂ ਕਰਨਾ, ਜਦੋਂ ਪੋਥੀ ਸਾਹਮਣੇ ਰੱਖ ਕੇ ਇਦਾਂ ਫਿਰ ਪਾਠ ਕਰਨਾ। ਜਦੋਂ ਪੋਥੀ ਤੋਂ ਸ਼ਬਦ ਦਾ ਦਰਸ਼ਨ ਕਰਕੇ ਕਰੋਗੇ, ਤੁਹਾਡੇ ਨਾਲ ਤਾਂ ਨੇਤਰ ਪਵਿੱਤਰ ਹੋਣਗੇ, ਮਾਈਂਡ ਫਰੈਸ਼ ਰਹੇਗਾ। ਠੀਕ ਹੈ ਜੀ, ਦਿਮਾਗ ਫਰੈਸ਼ ਰਹੂਗਾ, ਕੰਨਾਂ ਤੱਕ ਆਵਾਜ਼ ਜਾਵੇ ਮੁਖ ਤੋਂ ਬੋਲ ਕੇ। ਜੇ ਫੋਨ ਹੱਥ 'ਚ ਹੋਊਗਾ, ਫੋਨ ਤੇ ਤਾਂ ਕੋਈ ਮੈਸੇਜ ਆ ਗਿਆ, ਉਧਰ ਨੂੰ ਧਿਆਨ ਵਗ ਜੂਗਾ। ਇਸੇ ਗੱਲ ਕਰਕੇ ਜਿਹੜੇ ਅਭਿਆਸੀ ਲੋਕ ਨੇ ਉਹ ਫੋਨ ਨਾ ਵਰਤਣ, ਫੋਨ ਤੇ ਪਾਠ ਨਾ ਕਰਨ, ਪਾਠ ਪੋਥੀ ਤੇ ਕਰਨ ਤੇ ਮਹਾਰਾਜ ਨੇ ਚੜ੍ਹਦੀ ਕਲਾ ਰੱਖ ਦੇਣੀ ਆ। ਨਾਲ ਨਾਲ ਸਿਮਰਨ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਜਾਂ ਗੁਰਮੰਤਰ ਵਾਹਿਗੁਰੂ ਜਾਂ ਫਿਰ ਮੂਲ ਮੰਤਰ, ਇਹਦਾ ਅਭਿਆਸ ਜ਼ਰੂਰੀ ਹੈ। ਜਿਹੜੇ ਚੰਡੀ ਦੀ ਵਾਰ ਦਾ ਪਾਠ ਕਰਦੇ ਨੇ, ਕਹਿੰਦੇ ਜੀ ਹੁਣ ਮਤਲਬ ਸਾਡੇ ਤੋਂ ਅਸੀਂ ਪਾਠ ਕਰ ਲਿਆ, ਬ੍ਰਹਮ ਕਵਚ ਦਾ ਪਾਠ ਕਰ ਲਿਆ। ਬ੍ਰਹਮ ਕਵਚ ਇੱਕ ਐਸਾ ਕਵਚ ਹੈ, ਜੇ ਕੋਈ ਕਰਨ ਲੱਗ ਜੇ ਨਾ, ਕਿਰਪਾ ਐਸੀ ਹੋ ਜਾਂਦੀ ਹੈ, ਕਵਚ ਬਣ ਜਾਂਦਾ।
ਕਵਚ ਬਣ ਜਾਂਦਾ ਸਰੀਰ ਤੇ। ਤੇ ਫਿਰ ਜਿਹੜੀ ਨੈਗੇਟਿਵਿਟੀ ਆ, ਜਿਵੇਂ ਦੁੱਖ, ਰੋਗ ਆਦਿ ਵਿਆਧ, ਉਹ ਟੱਚ ਨਹੀਂ ਕਰਦੇ। ਤੁਸੀਂ ਜਪਜੀ ਸਾਹਿਬ ਦੇ 11 ਪਾਠ ਕਰੀ ਜਾਓ ਤੇ ਨਾਲ ਬ੍ਰਹਮ ਕਵਚ ਦਾ ਅਭਿਆਸ ਕਰੀ ਜਾਓ, ਚੜ੍ਹਦੀ ਕਲਾ ਹੋ ਜਾਣੀ ਹੈ। ਆਨੰਦ ਸਾਹਿਬ ਸੰਪੂਰਨ ਕਰਨੀ ਕਰਨਾ ਅਖੀਰ ਤੇ ਜਾ ਕੇ। ਅਭਿਆਸੀ ਪੁਰਸ਼ ਨੇ, ਭਾਵੇਂ ਤੁਸੀਂ ਬ੍ਰਹਮ ਕਵਚ ਦਾ ਅਭਿਆਸ ਕਰਦੇ ਹੋ ਜਾਂ ਇਕੱਲਾ ਜਪਜੀ ਸਾਹਿਬ ਕਰਦੇ ਹੋ, ਆਨੰਦ ਸਾਹਿਬ ਸੰਪੂਰਨ ਪੜ੍ਹ ਕੇ ਅਰਦਾਸ ਬੇਨਤੀ ਕਰਨੀ ਆ, ਅੱਧਾ ਨਹੀਂ ਪੜ੍ਹਨਾ। ਸ਼ਾਮ ਨੂੰ ਜਿਹੜਾ ਰਹਿਰਾਸ ਸਾਹਿਬ ਦਾ ਪਾਠ ਕਰਦੇ ਹੋ, ਉਹ ਵੀ ਸੰਪੂਰਨ ਕਰਨਾ, ਅੱਧਾ ਨਹੀਂ ਪੜ੍ਹਨਾ। ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਚੰਗੇ ਕਮੈਂਟ ਕਰਿਆ ਕਰੋ, ਜਿਹਦੇ ਨਾਲ ਇੱਕ ਤੁਸੀਂ ਚੰਗਾ ਕਮੈਂਟ ਕਰਦੇ ਹੋ, ਉਹਦੇ ਨਾਲ 10 ਚੰਗੇ ਕਮੈਂਟ ਆਉਣਗੇ, ਉਹਨੂੰ ਦੇਖ ਕੇ ਪਤਾ ਨਹੀਂ ਕਿੰਨੇ ਕੁ ਜੁੜਨਗੇ। ਜਦੋਂ ਤੁਸੀਂ ਇੱਕ ਮਾੜਾ ਕਮੈਂਟ ਕਰਤਾ, ਉਹਦੇ ਨਾਲ ਪਤਾ ਨਹੀਂ ਕਿੰਨੇ ਕੁ ਉਹਨੂੰ ਪੜ੍ਹ ਕੇ ਕਮੈਂਟ ਨੂੰ ਫਿਰ ਟੁੱਟੀ ਜਾਣਗੇ, ਸੁਣਦਾ ਨਹੀਂ ਹੁੰਦਾ ਅਗਲਾ। ਵੀਡੀਓ ਘੱਟ ਸੁਣਦੇ ਨੇ, ਕਮੈਂਟ ਦੇਖ ਕੇ ਵੱਧ ਕਰਦੇ ਨੇ, ਕੱਲਾ ਕਮੈਂਟ ਦੇਖ ਕੇ ਕਮੈਂਟ ਕਰੀ ਜਾਣਗੇ। ਇਸ ਗੱਲ ਦਾ ਧਿਆਨ ਰੱਖਣਾ ਤੁਸੀਂ ਨੇ, ਬਾਣੀ ਨਾਲ ਜੁੜਨਾ। ਇੱਕ ਬਾਣਾ ਜ਼ਰੂਰੀ ਆ, ਜਿਹਨੇ ਅਭਿਆਸ ਕਰਨਾ ਉਹਦੇ ਲਈ ਬਾਣਾ ਜ਼ਰੂਰੀ ਆ। ਪਹਿਲਾਂ ਬਾਣਾ, ਸੇਵਾ ਤੇ ਸਿਮਰਨ, ਦੋਨੇ ਚੀਜ਼ਾਂ ਜ਼ਰੂਰੀ ਨੇ। ਸੇਵਾ ਵੀ ਕਰੇ ਜਿਹਨੇ, ਸਿਮਰਨ ਵੀ ਕਰੇ, ਤੇ ਬਾਣਾ ਤੇ ਬਾਣੀ, ਫਿਰ ਚੜ੍ਹਦੀ ਕਲਾ ਦੇਖਿਓ ਤੁਸੀਂ। ਆਪਾਂ ਕਹਿੰਦੇ ਨਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਫਿਰ ਖਾਲਸੇ ਨੇ ਰਾਜ ਜਲਦੀ ਕਰ ਲੈਣਾ। ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।